आप देख रहे हो Daily Public Live।
ਮੈਂ ਹਾਂ ਵਿਨੋਦ। ਅੱਜ ਅਸੀਂ ਆਏ ਹਾਂ ਫਿਰ ਇੱਕ ਵਾਰ ਮਾਧੋਪੁਰ ਹੈੱਡ ਵਰਕਸ ਦੇ, ਜੋ ਹੈੱਡ ਵਰਕਸ ਦੇ ਜੋ ਕਿ ਵਿਵਾਦਾਂ ਦੇ ਵਿੱਚ ਪਿਛਲੇ ਦਿਨੀ ਰਿਹਾ ਸੀ। ਇਸ ਹੈੱਡ ਵਰਕਸ ਦੇ ਚਲਦੇ ਜੋ ਪਾਣੀ ਜੋ ਰਾਵੀ ਦਰਿਆ ਵਿੱਚ ਛੱਡਿਆ ਗਿਆ ਸੀ, ਜਿਸ ਨੇ ਪੂਰੇ ਪੰਜਾਬ ਵਿੱਚ ਕਾਫੀ ਤਬਾਹੀ ਮਚਾਈ ਸੀ ਔਰ ਨਹੀਂ ਖੁੱਲਣ ਦੇ ਚਲਦੇ ਟੁੱਟ ਗਏ ਸਨ ਤੇ ਔਰ ਇਸ ਦਾ ਪਾਣੀ ਕਾਫੀ ਮਾਤਰਾ ਵਿੱਚ ਜੋ ਕਿ ਰਾਵੀ ਦਰਿਆ ਵਿੱਚ ਚਲਾ ਗਿਆ ਸੀ, ਜਿਸ ਦੇ ਚਲਦੇ ਗੁਰਦਾਸਪੁਰ, ਅੰਮ੍ਰਿਤਸਰ ਵਿੱਚ ਕਾਫੀ ਤਬਾਹੀ ਮਚੀ ਸੀ। ਹੁਣ ਜੋ ਹੈੱਡ ਵਰਕਸ ਦੇ ਗੇਟ ਨੇ ਇੱਕ ਵਾਰ ਫਿਰ ਚਰਚਾ ਵਿੱਚ ਆ ਗਏ ਨੇ, ਕਿਉਂਕਿ ਰਣਜੀਤ ਸਾਗਰ ਡੈਮ ਵੱਲੋਂ 37,000 ਕਿਊਸਕ ਪਾਣੀ ਜੋ ਕਿ ਹੈੱਡ ਵਰਕਸ ਦੇ ਰਾਹੀਂ ਰਾਵੀ ਦਰਿਆ ਵਿੱਚ ਛੱਡ ਦਿੱਤਾ ਗਿਆ ਹੈ। ਹਾਲਾਂਕਿ ਡੀਸੀ ਪਠਾਨਕੋਟ ਵੱਲੋਂ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ ਕਿ ਇਹ ਪਾਣੀ ਛੱਡਿਆ ਜਾ ਰਿਹਾ ਹੈ, ਇਸ ਕਾਰਨ ਲੋਕਾਂ ਨੂੰ ਚਾਹੀਦਾ ਹੈ ਕਿ ਉਹ ਨਦੀਆਂ, ਨਾਲੇ ਅਤੇ ਦਰਿਆ ਤੋਂ ਪਿੱਛੇ ਰਹਿਣ ਤਾਂ ਜੋ ਕੋਈ ਵੀ ਤਰ੍ਹਾਂ ਦਾ ਬਚਾਅ ਹੋ ਸਕੇ। ਅੱਜ ਸਾਡੇ ਨਾਲ ਜੁੜੇ ਨੇ ਹੈੱਡ ਵਰਕਸ ਦੇ ਐਸਡੀਓ ਸ਼੍ਰੀ ਰੋਹਿਤ ਪ੍ਰਭਾਕਰ ਜੀ, ਉਹਨਾਂ ਨਾਲ ਵੀ ਗੱਲ ਕਰਾਂਗੇ ਜੀ ਇਸ ਬਾਰੇ। ਹਾਂਜੀ ਰੋਹਿਤ ਜੀ, ਜਿਹੜਾ ਇੱਥੇ ਪਾਣੀ ਛੱਡਿਆ ਗਿਆ 37,000 ਕਿਊਸਕ, ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਸ ਵਾਰੀ ਇਹ ਹੈ ਵੀ ਡੈਮ ਤੇ 7 ਤਰੀਕ, 5 ਤਰੀਕ ਤੱਕ ਪਾਣੀ ਲਗਾਤਾਰ 37,000 ਕਿਊਸਿਕ ਛੱਡਿਆ ਜਾਏਗਾ ਤੇ ਆਈਐਮਡੀ ਦੀ ਭਵਿੱਖਬਾਣੀ ਹੈ, ਇੰਸਟਰਕਸ਼ਨਸ ਵੀ ਆਈ ਹੈ ਵੀ ਪੰਜਾਬ ਵਿੱਚ ਅਸਾਰ ਹੈਗੇ ਆ ਵੀ ਲਗਾਤਾਰ ਬਾਰਿਸ਼ ਹੋਣ ਦੇ 9 ਤਰੀਕ ਤੱਕ, 4 ਤਰੀਕ ਤੱਕ। ਤੇ ਮੇਰੀ ਇਹੋ ਹੀ ਅਪੀਲ ਹੈ ਆਮ ਲੋਕਾਂ ਨੂੰ ਵੀ ਪੈਨਿਕ ਹੋਣ ਦੀ ਲੋੜ ਨਹੀਂ ਹੈ ਤੇ ਆਪਣਾ ਨਦੀਆਂ ਨਾਲਿਆਂ ਤੋਂ ਦੂਰ ਰਹੋ। ਬਾਕੀ ਇੱਥੇ ਦਿਨ ਰਾਤ ਕੰਮ ਚੱਲ ਰਿਹਾ, ਅਸੀਂ 24 ਘੰਟੇ ਇੱਥੇ ਤੈਨਾਤ ਹਾਂ।
ਸਰ, ਕਿੰਨੇ ਗੇਟ ਖੋਲੇ ਗਏ ਨੇ ਹੈੱਡ ਵਰਕਸ ਦੇ?
ਗੇਟ ਹੈੱਡ ਵਰਕਸ ਦੇ ਸਾਰੇ ਖੋਲੇ ਗਏ ਆ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ।
ਸਰ, ਹੁਣ ਇਸ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਖਤਰੇ ਦੀ ਗੱਲ ਤਾਂ ਨਹੀਂ ਨਜ਼ਰ ਆ ਰਹੀ?
ਨਾ, ਕਿਸੇ ਤਰ੍ਹਾਂ ਦੇ ਖਤਰੇ ਨਹੀਂ, ਸਾਡਾ ਸਟਾਫ, ਮੈਂ 24 ਘੰਟੇ ਅਸੀਂ ਇੱਥੇ ਹੀ ਹਾਜ਼ਰ ਹਾਂ।
ਇਹ ਸਨ ਸਾਡੇ ਨਾਲ ਹੈੱਡ ਵਰਕਸ ਦੀ ਐਸਡੀਓ ਰੋਹਿਤ ਪ੍ਰਭਾਕਰ ਜੀ, ਜਿਨ੍ਹਾਂ ਨੇ ਦੱਸਿਆ ਕਿ ਪਾਣੀ ਤਾਂ ਛੱਡਿਆ ਜਾ ਰਿਹਾ ਪਰ ਖਤਰੇ ਦੀ ਕੋਈ ਗੱਲ ਨਹੀਂ ਹੈ। ਫਿਰ ਵੀ ਉਹਨਾਂ ਨੇ ਕਿਹਾ ਵੀ ਥੋੜਾ ਜਿਹਾ ਲੋਕ ਅਲਰਟ ਤੇ ਰਹਿਣ, ਨਦੀਆਂ ਨਾਲੇ ਲਾਗੇ ਨਾ ਜਾਣ ਤਾਂ ਜੋ ਬਚਾਅ ਰਹੇ। ਤੁਹਾਨੂੰ ਅਸੀਂ ਇਸ ਤਰ੍ਹਾਂ ਦੇ ਹੋਰ ਵੀ ਇਵੈਂਟ ਦਿਖਾਉਂਦੇ ਰਹਾਂਗੇ। ਬਣੇ।